ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਕਰੇ। ਹਰ ਪ੍ਰੇਮ ਬਾਣੀ ਮਨ ਮਾਰਿਆ। ਹਰ ਪ੍ਰੇਮ ਬਾਣੀ ਮਨ ਮਾਰਿਆ, ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਕਰੇ। ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰਿਆ। ਮਨ ਆਸਾ ਚਿੰਤ ਵਿਸਾਰਿਆ, ਮਨ ਆਸਾ ਚਿੰਤ ਵਿਸਾਰਿਆ। ਹਰ ਪ੍ਰੇਮ ਬਾਣੀ ਮਨ ਮਾਰਿਆ, ਹਰ ਪ੍ਰੇਮ ਬਾਣੀ ਮਨ ਮਾਰਿਆ। ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਕਰੇ। ਮੈਂ ਅੰਤਰ ਵੇਦਨ ਪ੍ਰੇਮ ਕੀ, ਮੈਂ ਅੰਤਰ ਵੇਦਨ ਪ੍ਰੇਮ ਕੀ। ਗੁਰ ਦੇਖਤ ਮਨ ਸਾਧਾਰਿਆ, ਗੁਰ ਦੇਖਤ ਮਨ ਸਾਧਾਰਿਆ, ਮਨ ਸਾਧਾਰਿਆ। ਮੈਂ ਅੰਤਰ ਵੇਦਨ ਪ੍ਰੇਮ ਕੀ। ਮੈਂ ਅੰਤਰ ਵੇਦਨ ਪ੍ਰੇਮ ਕੀ। ਗੁਰ ਦੇਖਤ ਮਨ ਸਾਧਾਰਿਆ। ਗੁਰ ਦੇਖਤ ਮਨ ਸਾਧਾਰਿਆ, ਗੁਰ ਦੇਖਤ ਵਡ ਭਾਗੀ ਪ੍ਰਭ ਆਏ ਮਿਲ। ਵਡ ਭਾਗੀ ਪ੍ਰਭ ਆਏ ਮਿਲ, ਜਨ ਨਾਨਕ ਖਿਨ ਖਿਨ ਵਾਰਿਆ।
ਜਨ ਨਾਨਕ ਖਿਨ ਖਿਨ ਵਾਰਿਆ, ਵਡ ਭਾਗੀ ਪ੍ਰਭ ਆਏ ਮਿਲ। ਵਡ ਭਾਗੀ ਪ੍ਰਭ ਆਏ ਮਿਲ, ਜਨ ਨਾਨਕ ਖਿਨ ਖਿਨ ਵਾਰਿਆ। ਜਨ ਨਾਨਕ ਖਿਨ ਖਿਨ ਵਾਰਿਆ, ਜਨ ਨਾਨਕ ਖਿਨ ਖਿਨ ਵਾਰਿਆ। ਹਰ ਪ੍ਰੇਮ ਬਾਣੀ ਮਨ ਮਾਰਿਆ। ਹਰ
ਸਾਰੇ ਸ਼ਬਦ ਥੋੜੇ ਨੇ। ਸਤਿਕਾਰਯੋਗ ਬਾਬਾ ਕੁੰਮਾ ਮਾਸ਼ਕੀ ਲਈ, ਸਤਿਕਾਰਯੋਗ ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਲਈ ਅਤੇ ਇਸੇ ਤਰੀਕੇ ਨਾਲ ਸੰਤ ਬਾਬਾ ਮੋਹਨ ਸਿੰਘ ਜੀ, ਸਿੰਘ ਸਾਹਿਬ ਗਿਆਨੀ ਟੇਕ ਸਿੰਘ ਜੀ ਧਨੌਲਾ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਪਹੁੰਚੇ, ਉਹਨਾਂ ਨੂੰ ਜੀ ਆਇਆਂ। ਮਾਨਯੋਗ ਪ੍ਰਧਾਨ ਸਾਹਿਬ ਜੀ ਵੱਲੋਂ ਜੀ ਆਇਆਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜਥੇ ਪ੍ਰੋਫੈਸਰ ਜਗਰੂਪ ਸਿੰਘ ਜੀ ਨੇ ਆਪ ਜੀ ਨੂੰ ਕੀਰਤਨ ਸਰਵਣ ਕਰਾਇਆ। ਸੰਤ ਗੁਰਵੀਰ ਸਿੰਘ ਜੀ ਤਰਲੋਕੇ ਵਾਲਾ, ਮੈਂਬਰ ਐਸ ਜੀ ਪੀ ਸੀ, ਉਹਨਾਂ ਨੂੰ ਵੀ ਜੀ ਆਇਆਂ। ਮੁਸੀਬਤ ਦੇ ਸਮੇਂ ਦੇ ਵਿੱਚ ਕਿੱਡਾ ਵੱਡਾ ਦਿਲ ਹੋਵੇਗਾ ਕੁੰਮੇ ਮਾਸ਼ਕੀ ਦਾ ਕਿ ਉਹਨਾਂ ਨੇ ਬੇਨਤੀ ਕੀਤੀ, ਮਾਤਾ ਜੀ ਆ ਮੇਰੀ ਝੁੱਗੀ ਹਾਜ਼ਰ ਹੈ, ਇਹਦੇ ਵਿੱਚ ਚਰਨ ਪਾਓ। ਅੱਜ ਉਹਨਾਂ ਮਹਾਂਪੁਰਖਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਸ਼ੋਭਿਤ ਕੀਤੀ ਜਾਣੀ ਹੈ। ਇਸ ਤੋਂ ਪਹਿਲਾਂ ਕਿ ਮੈਂ ਸਿੰਘ ਸਾਹਿਬ ਜੀ ਨੂੰ ਬੇਨਤੀ ਕਰਾਂ, ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਓ ਐਸ ਡੀ ਸਾਹਿਬ ਜੀ ਨੂੰ ਬੇਨਤੀ ਹੈ ਕਿ ਦੋ ਸ਼ਬਦ ਉਹ ਅੱਜ ਇਸ ਸਮਾਗਮ ਸੰਬੰਧੀ ਸੰਗਤ ਨਾਲ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਗੁਰੂ ਧੰਨ ਧੰਨ ਜਿਹੜੇ ਮਹਾਂਪੁਰਸ਼ਾਂ ਦੀਆਂ ਆਪਾਂ ਤਸਵੀਰਾਂ ਲਾਉਣ ਜਾ ਰਹੇ ਹਾਂ ਅਜਾਇਬ ਘਰ, ਤੇ ਉਹਨਾਂ ਦੇ ਸਮੁੱਚੇ ਪਰਿਵਾਰ ਆਏ ਆ, ਤੇ ਮੈਂ ਸਭ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਂਦਰੀ ਸਥਾਨ ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਅਜਾਇਬ ਘਰ ਆ, ਔਰ ਇਹ ਮੈਂ ਕਹਾਂਗਾ ਕਿ ਵੱਡੇ ਸਮੇਂ ਤੋਂ, ਪਿਛਲੇ ਸਮੇਂ ਨੂੰ ਲੈ ਲਓ, ਜਿਨ੍ਹਾਂ ਨੇ ਵੀ ਸਿੱਖ ਕੌਮ ਲਈ, ਸਿੱਖ ਧਰਮ ਲਈ ਸੇਵਾਵਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਤੇ ਉਹਨਾਂ ਦਾ ਜਿਹੜਾ ਯੋਗਦਾਨ ਹੈ, ਜਦੋਂ ਉਹਨਾਂ ਨੂੰ ਸਦਾ ਲਈ ਸਦੀਵੀ ਕਾਲ ਦੇ ਲਈ ਆਪਾਂ ਨੇ ਯਾਦ ਕਰਨਾ, ਤੇ ਫਿਰ ਪਰਿਵਾਰਾਂ ਦੇ ਮਨ ਦੇ ਵਿੱਚ, ਮਹਾਂਪੁਰਸ਼ਾਂ ਦੇ ਮਨ ਦੇ ਵਿੱਚ, ਜਰਨੈਲਾਂ ਦੇ ਮਨ ਦੇ ਵਿੱਚ, ਵਿਦਵਾਨਾਂ ਦੇ ਮਨ ਦੇ ਵਿੱਚ ਇਹ ਹੁੰਦਾ, ਪਰਿਵਾਰ ਉਹਨਾਂ ਦੇ ਵਿੱਚ ਵੀ ਇਹਨਾਂ ਨੇ ਇੰਨਾ ਸਮਾਂ ਭਾਵੇਂ ਕੀਰਤਨ ਦੇ ਤੌਰ ਤੇ ਸੇਵਾਵਾਂ ਕੀਤੀਆਂ ਕਿ ਮਨ 'ਚ ਹੁੰਦਾ ਕਿ ਇਹਨਾਂ ਨੂੰ ਯਾਦ ਕਰਕੇ ਦੂਜਿਆਂ ਦੇ ਵਿੱਚ ਵੀ ਅਕੀਦਾ ਪੈਦਾ ਹੋਵੇ ਤੇ ਦੂਜਿਆਂ ਦੇ ਮਨ ਦੇ ਵਿੱਚ ਵੀ ਉਹ ਸੇਵਾ ਸੇਵਾਵਾਂ ਪੈਦਾ ਕਰਨ ਦਾ ਜਿਹੜਾ ਜਜ਼ਬਾ ਪੈਦਾ ਹੋਵੇ। ਇਹ ਕੇਂਦਰੀ ਸਥਾਨ ਸਾਡੇ ਵੱਡਿਆਂ ਨੇ ਇਸੇ ਕਰਕੇ ਜਿਹੜਾ ਬਣਾਇਆ ਤਾਂ ਕਿ ਹਰ ਇੱਕ ਨੂੰ ਇਹ ਤੋਂ ਸੇਧ ਮਿਲਦੀ ਰਹੇ ਤੇ ਉਹ ਕੌਮ ਲਈ, ਧਰਮ ਲਈ ਸੇਵਾਵਾਂ ਕਰਦਾ ਰਹੇ। ਤੇ ਅੱਜ ਜਿਹੜਾ ਸਮਾਂ ਆ, ਜਿੱਦਾਂ ਕੁੰਮੇ ਮਸਕੀ ਦੀ ਗੱਲ ਕੀਤੀ ਆ ਸਾਡੇ ਹੈੱਡ ਪ੍ਰਚਾਰਕ ਗੁਰਦੇਵ ਸਿੰਘ ਉਹਨਾਂ ਨੇ, ਜਦੋਂ ਵੱਡਾ ਅਕੀਦਾ ਸੀ ਉਹਨਾਂ 'ਚ, ਕਿਉਂਕਿ ਜਦੋਂ ਪਰਿਵਾਰ ਚੱਲਿਆ, ਅਨੰਦਪੁਰ ਸਾਹਿਬ ਦੀ ਧਰਤੀ ਤੋਂ ਵਿਛੋੜਾ ਪਿਆ ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਸ ਅਕੀਦੇ ਦੇ ਨਾਲ ਉਹਨਾਂ ਨੇ ਕੁੰਮੇ ਮਸਕੀ ਦੀ ਜਿਹੜੀ ਕਹਿ ਲਓ ਛੰਨ ਕਹਿ ਲਓ, ਉਹਦੇ ਵਿੱਚ ਜਦੋਂ ਰੱਖਿਆ ਗਿਆ, ਤੇ ਉਹ ਅਕੀਦਾ ਜਿਹੜਾ ਮੈਂ ਕਹਿੰਦਾ ਕਿ ਉਹ ਜਿਹੜੀ ਦਾਵਤ ਦਿੱਤੀ ਗਈ ਹੈ ਕੁੰਮੇ ਮਸਕੀ ਵੱਲੋਂ, ਉਹ ਕਿਤੇ ਦੁਨੀਆ ਦੇ ਸੰਸਾਰ ਦੇ ਵਿੱਚ ਇੱਕ ਵਿਲੱਖਣ। ਅੱਜ ਤਾਂ ਹੁਣ ਗੁਰੂ ਘਰ ਵੀ ਉੱਥੇ ਬਣ ਗਿਆ ਤੇ ਜੇ ਮਹਾਂਪੁਰਸ਼ਾਂ ਨੇ ਬਣਾਇਆ, ਫਿਰ ਉਹਦੀ ਖੋਜ ਵੀ ਕੀਤੀ ਗਈ ਤੇ ਖੋਜ ਕਰਕੇ ਉਸ ਸਥਾਨ ਤੇ ਅੱਜ ਗੁਰੂ ਘਰ ਹੈਗਾ। ਤੇ ਮੈਂ ਉਹਨਾਂ ਦਾ ਵੀ ਪਰਿਵਾਰ ਦਾ ਮੈਂ ਕਹਿੰਦਾ ਪਰਮਾਤਮਾ ਵੱਲੋਂ ਅਕਾਲ ਪੁਰਖ ਉਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ੇ। ਤੇ ਅੱਜ ਜਿਹਨਾਂ ਦੀ ਫੋਟੋ ਜਿਹੜੀ ਅਜਾਇਬ ਘਰ ਲੱਗਣੀ ਹੈ, ਇੱਦਾਂ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਜਿਨ੍ਹਾਂ ਨੇ ਧਰਮ ਪ੍ਰਚਾਰ ਦੇ ਲਈ ਤੇ ਸੰਗਤਾਂ ਨੂੰ ਜੋੜਨ ਦੇ ਲਈ, ਸ਼ਬਦ ਗੁਰੂ ਦੇ ਨਾਲ ਸਿਮਰਨ ਦੇ ਨਾਲ ਜੋੜਨ ਦੇ ਲਈ ਆਪਣਾ ਬੜਾ ਵੱਡਾ ਸਮਾਂ ਸਾਰੀ ਜ਼ਿੰਦਗੀ ਲਾਈ, ਉਹਨਾਂ ਦੀ ਫੋਟੋ ਵੀ ਜਿਹੜੀ ਹੈ ਅਜਾਇਬ ਘਰ ਲੱਗਣੀ ਹੈ। ਇਸੇ ਤਰ੍ਹਾਂ ਸੰਤ ਬਾਬਾ ਮੋਹਨ ਸਿੰਘ ਜੀ ਮਤਵਾਲਾ, ਤੇ ਇਹ ਤਿੰਨਾਂ ਦੀਆਂ ਜਿਹੜੀਆਂ ਫੋਟੋ ਅਜਾਇਬ ਘਰ ਲੱਗਣੀ ਹੈ। ਤੇ ਮੈਂ ਕਿਉਂਕਿ ਹਰ ਇੱਕ ਨੇ ਉਹਨਾਂ ਦੇ ਜੀਵਨ ਨੂੰ ਪੜ੍ਹਿਆ, ਨਾਲ ਸਾਥੀ ਵੀ ਆਏ ਆ, ਪਰਿਵਾਰ ਵੀ ਆਏ। ਮੈਂ ਤਾਂ ਅਰਦਾਸ ਕਰਦਾ ਕਿ ਆਪਾਂ ਨੂੰ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਾਂ ਨੂੰ ਉਸੇ ਤਰ੍ਹਾਂ ਸਮਾਜ ਦੇ ਵਿੱਚ, ਸਿੱਖ ਕੌਮ ਦੇ ਵਿੱਚ ਵਿਚਰਨਾ ਚਾਹੀਦਾ, ਤਾਂ ਕਿ ਆਪਣੀ ਜਿਹੜੀ ਤਾਕਤ ਆ, ਜਿਹੜਾ ਕਿਤੇ ਵੀ ਗਿਰਾਵਟ ਆਉਂਦੀ ਆ, ਉਹ ਗਿਰਾਵਟ ਨਾ ਆਵੇ। ਜਦੋਂ ਆਪਾਂ ਆਪਣੇ ਘਰ ਨੂੰ ਲੈ ਲਓ, ਜਦੋਂ ਆਪਣੇ ਬਜ਼ੁਰਗਾਂ ਤੋਂ ਸੇਧ ਲੈਂਦੇ, ਜੇ ਬਜ਼ੁਰਗਾਂ ਨੇ ਚੰਗਾ ਕਾਰਜ ਕੀਤੇ ਆ, ਜਦੋਂ ਆਪਾਂ ਉਹਨਾਂ ਦੇ ਲੀਹਾਂ ਤੇ ਚੱਲਦੇ ਹਾਂ ਨਾ, ਫਿਰ ਆਪਣੇ ਆਪ ਤਾਕਤ ਬਣਦੀ ਹੈ। ਤੇ ਜਿਹੜੀਆਂ ਫੋਟੋ ਆਪਾਂ ਲਾ ਰਹੇ, ਇਹ ਤਾਕਤ ਇਹ ਗੁਰੂ ਪ੍ਰਤੀ, ਧਰਮ ਪ੍ਰਤੀ ਤੇ ਕੌਮ ਪ੍ਰਤੀ ਹੈ। ਤਾਂ ਮੇਰੀ ਸਭ ਨੂੰ ਬੇਨਤੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਕਲਯੁਗ ਦਾ ਸਮਾਂ ਕਹਿ ਲਓ, ਕਲਯੁਗ ਕੋਈ ਸਾਡੇ ਸਿਰ ਤੇ ਨਹੀਂ ਬੈਠਾ ਹੈ। ਜਦੋਂ ਸਮਾਜ ਦੇ ਵਿੱਚ ਗਿਰਾਵਟ ਆਉਂਦੀ ਹੈ ਤੇ ਫਿਰ ਕਲਯੁਗ ਜਿਹੜਾ ਉਹ ਦਿਖਦਾ ਹੈ। ਤੇ ਮੈਂ ਬੇਨਤੀ ਕਰਾਂਗਾ ਸਾਰੇ ਜਿਤਨੇ ਵੀ ਬੈਠੇ ਅਰਦਾਸ ਕਰਦੇ ਹਾਂ ਕਿ ਜਿਹੜੇ ਤਿੰਨੇ ਫੋਟੋ ਲੱਗਣੀਆਂ, ਉਹਨਾਂ ਨੇ ਜੋ ਜ਼ਿੰਦਗੀ ਦੇ ਵਿੱਚ ਹੰਢਾਇਆ, ਆਪਾਂ ਨੂੰ ਵੀ ਉੱਤੇ ਚੱਲਣ ਦਾ ਪਰਮਾਤਮਾ ਅਕਾਲ ਪੁਰਖ ਬਲ ਬਖਸ਼ੇ। ਪ੍ਰਧਾਨ ਸਾਡੇ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਨੇ ਆਉਣਾ ਸੀ, ਜ਼ਰੂਰੀ ਰੁਝੇਵੇਂ ਕਰਕੇ ਉਹਨਾਂ ਨੂੰ ਮੈਨੂੰ ਐਟੇ ਮੈਨੂੰ ਰਾਤੀ ਫੋਨ ਕੀਤਾ ਉਹਨਾਂ ਨੇ ਕਿ ਤੁਸੀਂ ਜਾ ਕੇ ਆਇਓ ਸਾਡੇ ਵੱਲੋਂ। ਮੈਂ ਉਹਨਾਂ ਦੀ ਵੀ ਹਾਜ਼ਰੀ ਇੱਥੇ ਲਾਉਣਾ, ਕਿਉਂਕਿ ਮਾਫੀ ਵੀ ਮੰਗਦੇ ਹਾਂ, ਕਿਉਂਕਿ ਰੁਝੇਵੇਂ ਇਸ ਤਰ੍ਹਾਂ ਦੇ ਆ। ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚੱਲਦੀ ਆ, ਉਹਦੇ ਕਰਕੇ ਰੋਜ਼ ਦੇ ਰੁਝੇਵੇਂ ਆ। ਤੋਂ ਪ੍ਰਧਾਨ ਜੀ ਦਾ ਪਤਾ ਨਹੀਂ ਹੁੰਦਾ, ਕਈ ਵਾਰੀ ਸਵੇਰ ਦਾ ਪ੍ਰੋਗਰਾਮ ਬਣਿਆ ਤਾਂ ਉਹਨਾਂ ਨੂੰ ਹੋਰ ਕਿਤੇ ਜਾਣਾ ਪੈਂਦਾ। ਤੇ ਉਹਨਾਂ ਵੱਲੋਂ ਮੈਂ ਮਾਫੀ ਮੰਗਦਾ ਤੇ ਅਰਦਾਸ ਕਰਦਾ ਕਿ ਉਸ ਅਕੀਦੇ ਤੇ ਜੋ ਆਪਾਂ ਮਹਾਰਾਜ ਤਿੰਨੇ ਫੋਟੋ ਲੱਗਣੀਆਂ, ਉਸ ਅਕੀਦੇ ਤੇ ਸਾਨੂੰ ਚੱਲਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਰੂਹਾਨੀਅਤ ਦੇ ਮੁਜੱਸਮੇ, ਸਾਂਝੀਵਾਲਤਾ ਦੇ ਕੇਂਦਰ, ਸਾਂਝੀਵਾਲਤਾ ਦੇ ਪ੍ਰਤੀਕ ਸੋਢੀ ਸੁਲਤਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਸਥਿਤ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਜੁੜ ਬੈਠੇ ਸਮੂਹ ਗੁਰੂ ਸਵਾਰਿਓ, ਗੁਰੂ ਬਖਸ਼ੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਬਾਣੀ ਦਾ ਬਚਨ ਹੈ, ਜਿੱਥੈ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਹੋਏ ਸੇਵਨ ਸਮ੍ਰਿਤ ਆਪਣਾ ਬਿਨਸੈ ਸਭ ਮੰਦਾ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਗੁਰਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਸਿੱਖ ਆਪਣੇ ਗੁਰੂ ਦੀ ਪੂਜਾ ਕਰਦਾ ਹੈ, ਗੁਰੂ ਦੀ ਸੇਵਾ ਕਰਦਾ ਹੈ, ਔਰ ਜਿਨ੍ਹਾਂ ਨੇ ਗੁਰੂ ਨੂੰ ਪੂਜਿਆ ਹੈ, ਸਿੱਖ ਉਹਨਾਂ ਦੀ ਵੀ ਪੂਜਾ ਕਰਦਾ ਹੈ, ਉਹਨਾਂ ਦੀ ਵੀ ਸੇਵਾ ਕਰਦਾ ਹੈ। ਕਿਉਂਕਿ ਸਤਿਗੁਰ ਕਹਿੰਦੇ ਨੇ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਗੁਰੂ ਸੰਸਾਰ ਕੋਲ ਉਹਨਾਂ ਦੀ ਪੂਜਾ ਕਰਵਾਉਂਦਾ ਹੈ ਜੋ ਗੁਰੂ ਨੂੰ ਪੂਜਦੇ ਨੇ। ਕੌਣ ਜਾਣਦਾ ਸੀ ਛੇ ਸੱਤ ਪੋਹ ਦੀ ਰਾਤ ਤੋਂ ਪਹਿਲਾਂ ਬਾਬਾ ਕੋਹਾ ਮਾਸ਼ਕੀ ਜੀ ਨੂੰ, ਕਿਉਂਕਿ ਬੇਲੇ ਵਿੱਚ ਰਹਿਣ ਵਾਲੇ, ਛੰਨ ਵਿੱਚ ਰਹਿਣ ਵਾਲੇ ਦੋਨੋਂ ਜੀ ਜੋ ਆਰਥਿਕ ਪੱਖ ਤੋਂ ਬੜੇ ਗਰੀਬ ਨੇ, ਲੇਕਿਨ ਚਿੱਤ ਵਿੱਚ ਪਰਮਾਤਮਾ ਦਾ ਨਾਮ ਹੈ, ਚਿੱਤ ਵਿੱਚ ਪਰਮਾਤਮਾ ਦੇ ਨਾਮ ਦਾ ਵਾਸ ਹੈ। ਜਦ ਪਰਿਵਾਰ ਵਿਛੋੜਾ ਹੋਇਆ, ਗੁਰੂ ਸਾਹਿਬ ਦਾ ਪਰਿਵਾਰ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਸਤਿਗੁਰੂ ਜੀ ਪੰਜ ਪਿਆਰੇ ਸਾਹਿਬਾਨ ਦੇ ਨਾਲ ਸਰਸਾ ਪਾਰ ਕਰ ਜਾਂਦੇ ਨੇ। ਮਾਤਾਵਾਂ ਭਾਈ ਮਨੀ ਸਿੰਘ ਸਾਹਿਬ ਜੀ ਹੋਰਾਂ ਦੇ ਨਾਲ ਦਿੱਲੀ ਵੱਲ ਨੂੰ ਚਾਲੇ ਪਾ ਦਿੰਦੀਆਂ। ਔਰ ਸਾਡੇ ਪੂਜਨੀਕ ਮਾਤਾ ਮਾਤਾ ਗੁਜਰ ਕੌਰ ਜੀ ਔਰ ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ, ਜੋ ਤੁਰਦੇ ਤੁਰਦੇ ਬਾਬਾ ਕੁੰਮਾ ਜੀ ਦੀ ਛੰਨ ਕੋਲ ਜਾਂਦੇ ਨੇ। ਬਾਬਾ ਕੁੰਮਾ ਜੀ ਨੂੰ ਤੇ ਉਹਨਾਂ ਦੀ ਧਰਮ ਸੁਪਤਨੀ ਨੂੰ ਪਤਾ ਲੱਗਦਾ ਹੈ ਕਿ ਸਤਿਗੁਰਾਂ ਦੇ ਮਾਤਾ ਜੀ ਔਰ ਸਤਿਗੁਰਾਂ ਦੇ ਸਾਹਿਬਜ਼ਾਦੇ ਆਏ ਨੇ। ਬੜੀ ਸ਼ਰਧਾ ਨਾਲ ਆਪਣੇ ਛੰਨ ਦੇ ਅੰਦਰ ਲੈ ਗਏ ਔਰ ਜੋ ਕੁਛ ਘਰ ਵਿੱਚ ਤਿਆਰ ਸੀ ਉਹਦੇ ਨਾਲ ਮਾਤਾ ਜੀ ਦੀ ਅਤੇ ਗੁਰਾਂ ਕੇ ਲਾਲਾਂ ਦੀ ਉਹਨਾਂ ਦੋਵਾਂ ਜੀਆਂ ਨੇ ਬੜੀ ਸ਼ਰਧਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸੇਵਾ ਕੀਤੀ। ਉਸ ਰਾਤ ਤੱਕ ਬਾਬਾ ਕੁੰਮਾ ਜੀ ਨੂੰ ਕੋਈ ਨਹੀਂ ਸੀ ਜਾਣਦਾ, ਲੇਕਿਨ ਅੱਜ ਬਾਬਾ ਕੁੰਮਾ ਮਾਸ਼ਕੀ ਜੀ ਦੀ ਸੰਸਾਰ ਭਰ ਵਿੱਚ ਵਸਦੇ ਹੋਏ ਸਿੱਖ ਪੂਜਾ ਕਰਦੇ ਨੇ। ਕਿਉਂ ਪੂਜਾ ਕਰਦੇ ਨੇ? ਕਿਉਂਕਿ ਉਹਨੇ ਗੁਰੂ ਕੇ ਪਰਿਵਾਰ ਦੀ ਸੇਵਾ ਕੀਤੀ। ਔਰ ਸੇਵਾ ਵੀ ਕਿਹੜੇ ਵੇਲੇ ਕੀਤੀ? ਜਦੋਂ ਦਸ ਲੱਖ ਦਾ ਮੁਰਖਈਆ ਪਿੱਛੇ ਪਿਆ ਹੋਇਆ, ਬੜਾ ਵੱਡਾ ਘੇਰਾ ਪਿਆ ਹੋਇਆ, ਬੜੀ ਵੱਡੀ ਜੰਗ ਲੱਗੀ ਹੋਈ ਹੈ, ਪੂਰੀ ਕੱਕਰੀ ਰਾਤ, ਬਰਫ਼ ਵਰਗੀ ਠੰਡ ਪੈ ਰਹੀ ਹੈ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਤੇ ਉਸ ਵਿਖੜੇ ਸਮੇਂ ਦੇ ਵਿੱਚ ਬਾਬਾ ਕੁੰਮਾ ਮਾਸ਼ਕੀ ਜੀ ਨੇ ਅਤੇ ਮਾਤਾ ਜੀ ਨੇ ਗੁਰੂ ਸਾਹਿਬ ਦੇ ਮਾਤਾ ਜੀ ਔਰ ਸਾਹਿਬਜ਼ਾਦਿਆਂ ਦੀ ਬੜੀ ਅਣਥੱਕ ਸੇਵਾ ਕੀਤੀ। ਔਰ ਅੱਜ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਉਸ ਮਹਾਂਪੁਰਖ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕੀਤੀ ਜਾ ਰਹੀ ਹੈ ਕਿ ਜਿਸ ਨੇ ਉਸ ਵੇਲੇ ਗੁਰੂ ਕੇ ਪਰਿਵਾਰ ਦੀ ਸੇਵਾ ਕੀਤੀ। ਬੜੀ ਵੱਡੀ ਸਾਡੇ ਵਾਸਤੇ ਉਹਨਾਂ ਦੀ ਤਸਵੀਰ ਲੱਗਣੀ ਇੱਥੇ ਪ੍ਰੇਰਨਾ ਸਰੋਤ ਹੋਏਗੀ। ਔਰ ਦੂਜੀ ਤਸਵੀਰ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ। ਦਾਸ ਕੋਈ ਪੱਚੀ ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ ਪੰਜ ਪਿਆਰੇ ਸੇਵਾ ਨਿਭਾਉਂਦਿਆਂ ਹੋਇਆਂ ਮਹਾਂਪੁਰਖਾਂ ਦੇ ਕੋਲ ਅਕਸਰ ਅਸੀਂ ਲੰਘਦੇ ਜਾਂਦੇ ਹੁੰਦੇ ਸੀ। ਜਿਹੜੇ ਮਹਾਂਪੁਰਖਾਂ ਨੇ ਬਚਨ ਕਰਨੇ, ਉਹ ਬਚਨ ਅੱਜ ਬਿਲਕੁਲ ਸੱਚ ਹੋ ਰਹੇ ਨੇ।
ਉਹ ਕਿਹਾ ਕਰਦੇ ਸਨ ਕਿ ਸਿੰਘੋ, ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ, ਸਮਾਂ ਬਿਆ ਬੜਾ ਭਿਆਨਕ ਆਉਣ ਵਾਲਾ ਹੈ, ਬੰਬਾਂ ਦੇ ਨਾਲੋਂ ਬੋਲਾਂ ਦੀ ਮਾਰ ਜ਼ਿਆਦਾ ਅਸਰ ਕਰਿਆ ਕਰੇਗੀ। ਜੋ ਅੱਜ ਹਾਲਾਤ ਨੇ, ਅਸੀਂ ਦੇਖ ਰਹੇ ਹਾਂ ਕਿ ਬੰਬਾਂ ਦੇ ਨਾਲੋਂ ਬੋਲਾਂ ਦੀ ਮਾਰ ਜਿਹੜੀ ਹੈ ਨਾ, ਉਹ ਜ਼ਿਆਦਾ ਅਸਰ ਕਰਿਆ ਕਰੇਗੀ। ਉਹਨਾਂ ਮਹਾਂਪੁਰਖਾਂ ਨੇ ਆਜੀਵਨ ਆਪਣਾ ਸਾਰਾ ਜੀਵਨ ਆਪਣੇ ਅੰਤਲੇ ਸਵਾਸਾਂ ਤੱਕ ਪੰਥ ਦੀ ਬੜੀ ਵੱਡੀ ਸੇਵਾ ਕੀਤੀ, ਸੰਗਤ ਨੂੰ ਗੁਰੂ ਕੇ ਲੜ ਲਾਇਆ, ਅੰਮ੍ਰਿਤ ਪਾਨ ਕਰਵਾਇਆ ਔਰ ਬੜੇ ਬੜੇ ਵੱਡੇ ਸਮਾਗਮ, ਧਾਰਮਿਕ ਸਮਾਗਮ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਮਹਾਂਪੁਰਖਾਂ ਨੇ ਕਰਵਾਏ ਕੀਤੇ। ਅੱਜ ਉਹਨਾਂ ਦਾ ਮਾਣ ਸਨਮਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਸੰਤ ਬਾਬਾ ਮੋਹਨ ਸਿੰਘ ਜੀ ਮਤਵਾਲਾ, ਮੈਨੂੰ ਦੋ ਕੁ ਵਾਰ ਸੰਤ ਬਾਬਾ ਗੁਰਮੀਤ ਸਿੰਘ ਜੀ ਹੋਰਾਂ ਨੇ, ਤਰਲੋਕੇ ਵਾਲੇ ਮਹਾਂਪੁਰਖਾਂ ਨੇ ਉੱਥੇ ਬੁਲਾਇਆ। ਉਸ ਸਥਾਨ ਤੇ ਜਾ ਕੇ ਦਰਸ਼ਨ ਕੀਤੇ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਉਹਨਾਂ ਦੇ ਸਮਾਗਮ ਤੇ ਦਰਸ਼ਨ ਕਰਨ ਵਾਸਤੇ ਪਹੁੰਚਦੀ ਹੈ। ਔਰ ਬਹੁਤ ਕੁਝ ਐਸਾ ਹੁੰਦਾ ਹੈ ਕਿ ਜਿਸ ਬਾਰੇ ਸਾਨੂੰ ਪਤਾ ਨਹੀਂ ਲੱਗਦਾ, ਬਹੁਤ ਘੱਟ ਪਤਾ ਹੁੰਦਾ ਹੈ। ਔਰ ਮੇਰੇ ਹੱਥ ਵਿੱਚ ਪਰਚਾ ਹੈ ਜਿਸ ਉੱਤੇ ਸੰਖੇਪ ਜਾਣਕਾਰੀ, ਤਸਵੀਰਾਂ ਲੱਗਣ ਵਾਲੀਆਂ ਜੋ ਲੱਗਣ ਲੱਗਣੀਆਂ ਨੇ ਉਹਨਾਂ ਬਾਰੇ ਲਿਖੀ ਹੈ। ਔਰ ਪੜ੍ਹ ਕੇ ਪਤਾ ਲੱਗਾ ਕਿ ਸੰਤ ਬਾਬਾ ਮੋਹਨ ਸਿੰਘ ਜੀ ਹੋਰਾਂ ਨੇ ਕਿੰਨੀ ਕੁ ਵੱਡੀ ਪੰਥ ਦੀ ਸੇਵਾ ਕੀਤੀ ਹੈ, ਕਿੰਨਾ ਕੁ ਪ੍ਰਚਾਰ ਪ੍ਰਸਾਰ ਕੀਤਾ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਵਾਹਿਦ ਇੱਕ ਐਸੀ ਨੁਮਾਇੰਦਾ ਸੇਵਾਦਾਰ ਜਥੇਬੰਦੀ ਹੈ, ਜੇਕਰ ਸੰਸਾਰ ਭਰ ਦੇ ਵਿੱਚ ਕਿਤੇ ਕਿਸੇ ਸਿੱਖ ਨੂੰ ਕੋਈ ਆਂਚ ਆਉਂਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੀ ਹੈ। ਕਿਤੇ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਆਪਣੇ ਵਲੰਟੀਅਰ ਭੇਜਦੀ ਹੈ, ਉਹਨਾਂ ਦੀ ਸਾਂਭ ਸੰਭਾਲ ਵਾਸਤੇ ਉਚੇਚੇ ਯਤਨ ਕਰਦੀ ਹੈ। ਤੇ ਜੇਕਰ ਹੁਣ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ, ਹੜ੍ਹਾਂ ਦੀ ਮਾਰ ਪਈ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਲੱਕ ਬੰਨ੍ਹ ਕੇ ਸੇਵਾ ਕਰ ਰਹੀ ਹੈ। ਔਰ ਬਹੁਤ ਵੱਡਾ ਬਜਟ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਦੁਬਾਰਾ ਜੋ ਇੱਥੇ ਕਣਕਾਂ ਦੀ ਬਿਜਾਈ ਹੋਣੀ ਹੈ, ਬੱਚਿਆਂ ਦੀ ਪੜ੍ਹਾਈ ਵਾਸਤੇ, ਗੁਰਦੁਆਰਿਆਂ ਦੀ ਮੁਰੰਮਤ ਵਾਸਤੇ ਇਤਿਆਦਿਕ ਬਹੁਤ ਵੱਡਾ ਜਿਹੜਾ ਬਜਟ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਸੇਵਾ ਵਾਸਤੇ ਰੱਖਿਆ ਗਿਆ। ਮੈਨੂੰ ਕਈ ਥਾਵਾਂ ਤੇ ਪੁੱਛਿਆ ਪ੍ਰੈਸ ਵਾਲੇ ਵੀਰਾਂ ਨੇ ਕਿ ਸ਼੍ਰੋਮਣੀ ਕਮੇਟੀ ਕੀ ਕਰ ਰਹੀ ਹੈ ਜੀ। ਮੈਂ ਕਿਹਾ ਦੱਸੋ ਸ਼੍ਰੋਮਣੀ ਕਮੇਟੀ ਕੀ ਨਹੀਂ ਕਰ ਰਹੀ।
ਸ਼੍ਰੋਮਣੀ ਕਮੇਟੀ ਹੀ ਸਭ ਕੁਝ ਕਰ ਰਹੀ ਹੈ। ਸਾਰੀਆਂ ਸੰਪਰਦਾਵਾਂ, ਸੰਸਥਾਵਾਂ, ਸਭਾ ਸੁਸਾਇਟੀਆਂ, ਸੰਗਤਾਂ, ਜੋ ਵੀ ਐਨ ਜੀ ਓ ਬਣੀਆਂ ਹੋਈਆਂ, ਸਾਰੀਆਂ ਸਤਿਕਾਰਯੋਗ ਨੇ, ਕਿਉਂਕਿ ਹਰ ਇੱਕ ਨੇ ਆਪਣੀ ਕਿਰਤ ਕਮਾਈ ਵਿੱਚੋਂ ਬਹੁਤ ਵੱਡਾ ਹਿੱਸਾ ਜਿਹੜਾ ਸੀਗਾ ਇਹਨਾਂ ਇਸ ਵੇਲੇ ਜੋ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਉਹਦੇ ਵਿੱਚ ਪਾਇਆ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਬੇਨਤੀ ਕੀਤੀ ਕਿ ਸੰਗਤ ਦਸ ਦਸ, ਵੀਹ ਵੀਹ, ਪੰਜਾਹ ਪੰਜਾਹ, ਸੌ ਸੌ ਰੁਪਈਆ ਗੋਲਕ ਵਿੱਚ ਪਾ ਕੇ ਗੁਰੂ ਸਾਹਿਬ ਨੂੰ ਮੱਥਾ ਟੇਕਦੀ ਹੈ ਤੇ ਸ਼੍ਰੋਮਣੀ ਕਮੇਟੀ ਸੰਗਤ ਦੀ ਸੇਵਾ ਵਾਸਤੇ ਉਸ ਮਾਇਆ ਨੂੰ ਵਰਤਦੀ ਹੈ। ਜੇਕਰ ਅੱਜ ਸੰਗਤ ਦੇ ਉੱਤੇ ਕਿਸੇ ਤਰ੍ਹਾਂ ਦੀ ਵਿਪਤਾ ਪਈ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਪ੍ਰਕਾਰ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਤਿਆਰ ਬਰ ਤਿਆਰ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਹੇ ਕਿਸੇ ਵੀ ਖੇਤਰ ਵਿੱਚ, ਧਰਮ ਦਾ ਖੇਤਰ ਹੋਵੇ, ਪ੍ਰਚਾਰ ਦਾ ਖੇਤਰ ਹੋਵੇ, ਸਿੱਖ ਸਾਹਿਤ ਦਾ ਖੇਤਰ ਹੋਵੇ, ਜਾਂ ਅੰਮ੍ਰਿਤ ਸੰਚਾਰ ਕਰਵਾਏ ਹੋਣ ਜਾਂ ਹੋਰ ਸੰਗਤ ਦੀ ਸਮਾਜ ਦੀ ਸੇਵਾ ਵਾਸਤੇ ਕਿਸੇ ਸਾਬਤ ਸੂਰਤ ਨੇ, ਕਿਸੇ ਸਿੱਖ ਨੇ ਯੋਗਦਾਨ ਪਾਇਆ ਹੋਵੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨੂੰ ਹਮੇਸ਼ਾ ਮਾਣ ਸਨਮਾਨ ਦਿੱਤਾ ਹੈ ਤੇ ਹਮੇਸ਼ਾ ਮਾਣ ਸਨਮਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਧਰਮ ਦੇ ਖੇਤਰ ਵਿੱਚ, ਸਾਹਿਤ ਦੇ ਖੇਤਰ ਵਿੱਚ, ਪ੍ਰਚਾਰ ਦੇ ਖੇਤਰ ਵਿੱਚ, ਸੇਵਾਵਾਂ ਦੇ ਖੇਤਰ ਵਿੱਚ, ਜੋ ਵੀ ਧਰਮ ਪ੍ਰਤੀ, ਸਮਾਜ ਪ੍ਰਤੀ, ਮਨੁੱਖਤਾ ਦੀ ਸੇਵਾ ਵਾਸਤੇ ਜੋ ਵੀ ਉੱਦਮ ਕਰਦਾ, ਯਤਨ ਕਰਦਾ, ਉਹਨਾਂ ਦੀਆਂ ਜਿਹੜੀਆਂ ਮੌਤ ਤੋਂ ਉਪਰੰਤ ਤਸਵੀਰਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਾਈਆਂ ਜਾਂਦੀਆਂ। ਔਰ ਇਹ ਇੱਕ ਐਸੀ ਥਾਂ ਹੈ, ਐਸਾ ਇੱਕ ਸਥਾਨ ਹੈ ਕਿ ਜਿਹਨੂੰ ਕੇਂਦਰੀ ਸਿੱਖ ਅਜਾਇਬ ਘਰ ਆਖਿਆ ਜਾਂਦਾ ਹੈ। ਔਰ ਇੱਥੇ ਜਿਨ੍ਹਾਂ ਦੀ ਤਸਵੀਰ ਲੱਗਦੀ ਹੈ ਉਹ ਬਹੁਤ ਵੱਡੇ ਉਹਨਾਂ ਨੇ ਸੇਵਾ ਦੇ ਖੇਤਰ ਵਿੱਚ ਜਾਂ ਸਾਹਿਤ ਦੇ ਖੇਤਰ ਵਿੱਚ ਜਾਂ ਪ੍ਰਚਾਰ ਦੇ ਖੇਤਰ ਵਿੱਚ ਜਿਨ੍ਹਾਂ ਨੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਹੁੰਦੀਆਂ, ਉਹਨਾਂ ਨੂੰ ਮਾਣ ਸਨਮਾਨ ਦੇ ਕੇ ਉਹਨਾਂ ਦੀ ਤਸਵੀਰ ਲਾ ਕੇ ਤੇ ਸੰਖੇਪ ਇਤਿਹਾਸ ਉਹਨਾਂ ਦਾ ਉਹਨਾਂ ਤਸਵੀਰਾਂ ਦੇ ਨਾਲ ਲਾ ਕੇ ਤੇ ਸੰਗਤ ਦੀ ਜਾਣਕਾਰੀ ਵਾਸਤੇ ਇੱਥੇ ਸੁਸ਼ੋਭਿਤ ਕੀਤਾ ਜਾਂਦਾ ਹੈ, ਤਾਂ ਕਿ ਦੇਸ਼ਾਂ ਪ੍ਰਦੇਸ਼ਾਂ ਤੋਂ ਆਉਣ ਵਾਲੀ ਸੰਗਤ, ਚਾਹੇ ਉਹ ਸਿੱਖ ਹੋਣ, ਚਾਹੇ ਉਹ ਗੈਰ ਸਿੱਖ ਹੋਣ, ਉਹ ਇੱਥੇ ਆ ਕੇ ਇਹਨਾਂ ਦੀਆਂ ਕੌਮ ਪ੍ਰਤੀ ਕੀਤੀਆਂ ਹੋਈਆਂ ਸੇਵਾਵਾਂ ਤੋਂ ਜਾਣੂ ਹੋ ਸਕਣ, ਸੇਧ ਲੈ ਸਕਣ। ਸੋ ਆਪ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਹਾਜ਼ਰੀ ਭਾਈ ਜਗਦੀਪ ਸਿੰਘ ਜੀ ਹੋਰਾਂ ਨੇ ਸਾਰਿਆਂ ਦੀ ਲਵਾ ਦਿੱਤੀ ਹੈ ਔਰ ਜਿਵੇਂ ਹਾਜ਼ਰੀ ਪ੍ਰਧਾਨ ਸਾਹਿਬ ਦੀ ਮੰਨਣ ਸਾਹਿਬ ਨੇ ਲਵਾਈ ਹੈ, ਸਰਦਾਰ ਕੁਲਵੰਤ ਸਿੰਘ ਜੀ ਮੰਨਣ ਜੋ ਮੁੱਖ ਸਕੱਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਦਾਸ ਨੂੰ ਵੀ ਪ੍ਰਧਾਨ ਸਾਹਿਬ ਜੀ ਨੇ ਫੋਨ ਕੀਤਾ ਕਿ ਮੇਰੀ ਹਾਜ਼ਰੀ ਵੀ ਜ਼ਰੂਰ ਲਵਾ ਦੇਣੀ, ਕਿਉਂਕਿ ਕੋਈ ਜ਼ਰੂਰੀ ਰੁਝੇਵਿਆਂ ਕਰਕੇ ਉਹ ਨਹੀਂ ਪਹੁੰਚ ਸਕੇ, ਤੇ ਉਹਨਾਂ ਵੱਲੋਂ ਵੀ ਆਪ ਨੇ ਹਾਜ਼ਰੀ ਜਿਹੜੀ ਹੈ ਉਹਨਾਂ ਦੀ ਪ੍ਰਵਾਨ ਕਰ ਲੈਣੀ। ਤੇ ਸਕੱਤਰ ਸਾਹਿਬ ਪਹੁੰਚੇ ਹੋਏ ਨੇ, ਮੈਨੇਜਰ ਸਾਹਿਬ ਪਹੁੰਚੇ ਹੋਏ ਨੇ, ਪ੍ਰਧਾਨ ਸਾਹਿਬ ਦੇ ਪੀਐਸ ਸਾਹਿਬ, ਓਐਸਡੀ ਸਾਹਿਬ, ਸਾਰਾ ਜੋ ਦਫ਼ਤਰੀ ਸਟਾਫ ਹੈ ਉਹ ਅੱਜ ਇਸ ਸੁਭਾਗੇ ਸਮੇਂ ਤੇ ਪਹੁੰਚਾ ਹੋਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਮਹਾਂਪੁਰਖਾਂ ਦੇ ਪਰਿਵਾਰਕ ਮੈਂਬਰ ਜਾਂ ਉਹਨਾਂ ਦੀ ਥਾਂ ਤੇ ਜੋ ਨਸ਼ੀਨ ਨੇ ਉਹ ਪਹੁੰਚੇ ਹੋਏ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਨੂੰ ਬਹੁਤ ਬਹੁਤ ਜੀ ਆਇਆਂ। ਫੋਟੋਆਂ ਤੋਂ ਜੋ ਤਸਵੀਰਾਂ ਤੋਂ ਪਰਦੇ ਹਟਾਉਣ ਦੀ ਰਸਮ ਹੈ ਉਹ ਕੀਤੀ ਜਾਣੀ ਹੈ। ਬੇਨਤੀ ਹੈ ਕਿ ਥੋੜਾ ਦਾਇਰਾ ਖੁੱਲ੍ਹਾ ਰੱਖ ਕੇ ਤੇ ਫਿਰ ਆਪਾਂ ਰਸਮ ਇਹ ਕਰਨੀ ਹੈ।